ਫੇਰੀ ਐਗਰੀ ਐਂਡ ਐਕਸਪੋ ਜਿਹੜਾ ਹੈ ਉਹ ਲੁਧਿਆਣਾ ਐਗਜ਼ਿਬਿਸ਼ਨ ਸੈਂਟਰ ਸਾਹਨੇ ਵਾਲੇ ਲੁਧਿਆਣਾ ਵਿਖੇ ਹੋਣ ਜਾ ਰਿਹਾ ਹੈ ਇਹ 30 31 ਜਨਵਰੀ ਔਰ 1 ਫਰਵਰੀ 3 ਦਿਨ ਦਾ ਇਵੈਂਟ ਹੈ ਇਹ ਪਿਓਰਲੀ ਖੇਤੀਬਾੜੀ ਮਸ਼ੀਨਰੀ ਐਗਰੀਕਲਚਰ ਮਸ਼ੀਨਰੀ ਜਿਹੜੀ ਉੱਥੇ ਲੇਟੈਸਟ ਐਗਰੀਕਲਚਰ ਮਸ਼ੀਨਰੀ ਦੇਖਣ ਨੂੰ ਮਿਲੇਗੀ ਜਿਸ ਵਿੱਚ ਐਗਰੀਕਲਚਰ ਦੇ ਸਾਰੇ ਆਪਰੇਸ਼ਨ ਦੇ ਨਾਲ ਸੰਬੰਧਿਤ ਮਸ਼ੀਨਾਂ ਦਾ ਡਿਸਪਲੇ ਕੀਤਾ ਜਾਏਗਾ ਇਸ ਦੇ ਵਿੱਚ ਜ਼ਮੀਨ ਤਿਆਰ ਕਰਨ ਤੋਂ ਲੈ ਕੇ ਬੀਜਣ ਹਾਰਵੈਸਟਿੰਗ ਕਮਬਾਈਨ ਪ੍ਰੈਸ਼ਰਸ ਸਪਰੇਅਰਸ ਤੇ ਹੋਰ ਵੀ ਜਿੰਨੀ ਵੀ ਲੇਟੈਸਟ ਯੂਜ਼ ਹੁੰਦੀਆਂ ਨੇ ਮਸ਼ੀਨਾਂ ਵਰਤੋਂ ਚ ਆਉਂਦੀਆਂ ਨੇ ਕਿਸਾਨਾਂ ਦੇ ਉਹ ਸਾਰੀਆਂ ਮਸ਼ੀਨਾਂ ਦਾ ਇੱਥੇ ਡਿਸਪਲੇ ਕੀਤਾ ਜਾਏਗਾ ਇਸ ਦੇ ਵਿੱਚ ਜਿਹੜਾ ਹੈ ਇਸ ਨੂੰ ਵਧੀਆ ਇਹਦਾ ਇੱਥੇ ਜਿਹੜੇ ਐਗਜ਼ੀਕਿਊਟ ਕਰ ਰਹੇ ਆਂ ਇੱਕ ਤਕਰੀਬਨ 250 ਦੇ ਜਿਹੜੇ ਐਗਜ਼ੀਕਿਊਟਰ ਐਗਜ਼ੀਕਿਊਟ ਕਰ ਰਹੇ ਆਂ ਉਹਨਾਂ ਨੂੰ ਵਧੀਆ ਵਪਾਰ ਮਿਲੇ ਇਸ ਕਰਕੇ ਅਸੀਂ ਇਹ ਪ੍ਰਬੰਧ ਕੀਤਾ ਕਿ तकरीबन 500 ਤੋਂ तकरीबन 500 ਡੀਲਰ ਇਨਵਾਈਟ ਕੀਤਾ ਹੈ ਜਿਨ੍ਹਾਂ ਨੇ ਕਨਫਰਮ ਕਰ ਦਿੱਤਾ ਹੈ ਕਿ ਉਹ ਇੱਥੇ ਆਉਣਗੇ ਤੇ ਵਿਜ਼ਿਟ ਕਰਨਗੇ ਤਾਂ ਕਿ ਬਿਜ਼ਨਸ ਮਿਲੇ ਔਰ ਇਹ ਪੰਜਾਬ ਦੀ ਐਗਰੀਕਲਚਰਲ ਸੈਂਟਰਲ ਇੰਡਸਟਰੀ ਨੂੰ ਪੂਰੇ ਇੰਡੀਆ ਦੇ ਵਿੱਚ ਆਪਣਾ ਪਸਾਰ ਕਰਨ ਦੇ ਵਿੱਚ ਇਹਦਾ ਫਾਇਦਾ ਹੋਏਗਾ ਐਗਰੀਕਲਚਰ ਨੂੰ ਇੰਟਰਨੈਸ਼ਨਲ ਡੈਲੀਗੇਸ਼ਨ ਜਿਹੜੇ ਕਿ ਸਾਊਥ ਕੋਰੀਆ ਤੋਂ ਅ શ્રીਲੰਕਾ ਤੋਂ ਅਸੀਂ ਨੇਪਾਲ ਤੋਂ ਅੱਜ ਤੁਰਕੀ ਤੋਂ ਆ ਰਹੇ ਨੇ ਉਸ ਦੇ ਨਾਲ ਵੀ ਪੰਜਾਬ ਦੀ ਇੰਡਸਟਰੀ ਜਿਹੜੀ ਹੈ ਅਸੀਂ ਉਹਨਾਂ ਨਾਲ ਵੀ ਮੀਟਿੰਗਸ ਕਰਾਂਗੇ ਕਿਉਂਕਿ ਪਸਾਇਮਾ ਜਿਹੜੀ ਪੰਜਾਬ ਦੀ ਐਗਰੀਕਲਚਰ ਮਸ਼ੀਨਰੀ ਮੈਨੂਫੈਕਚਰ ਅਸੋਸੀਏਸ਼ਨ ਹੈ ਆਲ ਇੰਡੀਆ ਐਗਰੀਕਲਚਰ ਮਸ਼ੀਨਰੀ ਮੈਨੂਫੈਕਚਰ ਅਸੋਸੀਏਸ਼ਨ ਦੇ ਸਿਰੇ ਜੋਗ ਨਾਲ ਇਹ ਐਗਜ਼ਿਬਿਸ਼ਨ ਇਸ ਸਾਲਾਂ ਤੋਂ ਲੱਗ ਰਹੀ ਹੈ ਤੇ ਅਸੀਂ ਸਮਝਦੇ ਹਾਂ ਕਿ ਇਹ ਐਗਜ਼ਿਬਿਸ਼ਨ ਪੰਜਾਬ ਦੀ ਐਗਰੀਕਲਚਰ ਮਸ਼ੀਨਰੀ ਇੰਡਸਟਰੀ ਨੂੰ ਬਹੁਤ ਵੱਡਾ ਹੰਗਾਰਾ ਦੇਵੇਗਾ ਉਹਦਾ ਹੈ 6 ਦਾ ਐਡੀਸ਼ਨ ਹੈ 30 ਜਨਵਰੀ ਤੋਂ 1 ਫਰਵਰੀ 2026 3 ਦਿਨ ਦੀ ਐਗਜ਼ਿਬਿਸ਼ਨ ਹੈ ਇਹਦੇ ਵਿੱਚ ਐਗਰੀਕਲਚਰ ਇੰਪਲੀਮੈਂਟਸ ਜਿਵੇਂ ਕਿ ਬਲਦੇਵ ਜੀ ਦੱਸਿਆ ਜ਼ਮੀਨ ਤਿਆਰ ਕਰਨ ਤੋਂ ਲੈ ਕੇ ਫਿਰ ਉਹਨੂੰ ਵਿਜਣਾ ਫਿਰ ਉਹਦੀ ਹਾਰਵੈਸਟਿੰਗ ਵੱਢਣਾ ਫਿਰ ਪੋਸਟ ਹਾਰਵੈਸਟਿੰਗ ਅਸੀਂ ਉਸ ਫਸਲ ਨੂੰ ਕਿਸ ਤਰ੍ਹਾਂ ਸੰਭਾਲਣਾ ਹੈ ਹਰ ਤਰ੍ਹਾਂ ਦੇ ਆਪਰੇਸ਼ਨ ਇਸ ਐਗਜ਼ਿਬਿਸ਼ਨ ਦੇ ਵਿੱਚ ਡਿਸਪਲੇਤੇ ਨੇ 250 ਕੰਪਨੀਆਂ ਪੈਨ ਇੰਡੀਆ ਤੋਂ ਪਾਰਟਿਸਿਪੇਟ ਕਰ ਰਹੀਆਂ ਜੋ ਵੀ ਲੇਟੈਸਟ ਐਗਰੀਕਲਚਰ ਵਾਸਤੇ ਮਸ਼ੀਨਰੀ ਜੋ ਵੀ ਅਵੇਲੇਬਲ ਹੈਗੀ ਇੰਡੀਆ 'ਚ ਉਹ ਇੱਥੇ ਡਿਸਪਲੇ ਤੇ ਹੈ ਆਟੋਮੇਸ਼ਨ ਦਾ ਬਹੁਤ ਜਮਾਨਾ ਜਦੋਂ ਲੇਬਰ ਦੀ ਤੁਹਾਨੂੰ ਹਰ ਜਗ੍ਹਾ ਤੇ ਅੱਜ ਕੱਲ ਮਾਰਤਾੜ ਹੈ ਕਿ ਨਹੀਂ ਮਿਲ ਰੇ ਹਨਾ ਤੁਹਾਨੂੰ ਲੇਬਰ ਨਹੀਂ ਮਿਲ ਰਹੀ ਤਾਂ ਇਸ ਦੇ ਵਿੱਚ ਆਟੋਮੇਸ਼ਨ ਬਹੁਤ ਜ਼ਿਆਦਾ ਆਉਣ ਵਾਲੇ ਸਮੇਂ 'ਚ ਹੋਣ ਵਾਲੀ ਹੈ ਐਗਰੀਕਲਚਰ ਤਾਂ ਉਹਦੇ ਤੇ ਵੀ ਬਹੁਤ ਸਾਰੀਆਂ ਇਸ ਵਾਲੇ ਮਸ਼ੀਨਰੀ ਸਾਡੇ ਕੋਲੇ ਅਵੇਲੇਬਲ ਹੈ ਐਗਰੀਕਲਚਰ ਦੇ ਵਿੱਚ AI ਦਾ ਕੀ ਅੱਗੇ ਆਉਣ ਵਾਲੇ ਟਾਈਮ 'ਚ ਸਹਿਯੋਗ ਰਹੂਗਾ ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ ਮੈਂ ਕਹੂੰਗਾ ਕੁੱਲ ਮਿਲਾ ਕੇ ਜੋ ਲੇਟੈਸਟ ਐਗਰੀਕਲਚਰ ਦੇ ਨਾਲ ਰਿਲੇਟਡ ਮਸ਼ੀਨਰੀ ਹੈ ਉਹ ਇੱਥੇ ਅਵੇਲੇਬਲ ਹੈ ਤਾਂ ਮੈਂ ਸਭ ਨੂੰ ਕਹੂੰਗਾ ਕਿ ਵੱਧ ਤੋਂ ਵੱਧ ਦਾ ਫਾਇਦਾ ਲਓ ਅ 30 ਜਨਵਰੀ ਤੋਂ ਲੈ ਕੇ 1 ਫਰਵਰੀ 3 ਦਿਨ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਸਾਨੇਵਾਲ ਲੁਧਿਆਣਾ ਕਿਸਾਨਾਂ ਨੂੰ ਕੀ ਪੀ ਹੈ ਕਿਸਾਨਾਂ ਨੂੰ ਅਪੀਲ ਹੈ ਕਿ ਦੇਖੋ ਹੁਣ ਐਗਰੀਕਲਚਰ ਮਿਹਨਤ ਦੇ ਨਾਲ ਨਾਲ ਟੈਕਨੋਲੋਜੀ ਦੀ ਬਹੁਤ ਲੋੜ ਹੈ ਤੇ ਕਿਸਾਨਾਂ ਨੂੰ ਕਹੂਗਾ ਕਿ ਇੱਥੇ ਅਸੀਂ ਟੈਕਨੋਲੋਜੀ ਪੂਰੇ ਇੰਡੀਆ ਤੋਂ ਲੈ ਕੇ ਆਏ ਆ ਤਾਂ ਉਹ ਆ ਕੇ ਵੱਧ-ਤਦ ਪਹਿਲਾਂ ਉਹਨੂੰ ਦੇਖਣਗੇ ਫਿਰ ਉਹਨੂੰ ਵਰਤਣਗੇ ਤਾਂ ਇਹਦਾ ਸਾਨੂੰ ਕਹਿ ਲਓ ਕਿ ਲਾਗਤ ਘੱਟ ਹੋਵੇ ਔਰ ਮੁਨਾਫਾ ਜਿਆਦਾ ਹੋਵੇ ਸਾਡਾ ਇਹੀ ਇਸ ਵਾਲੇ ਦਾ ਏਜੰਡਾ ਕੋਈ ਇਨਾਮ ਵੀ ਦਿੱਤੇ ਜਾਣਗੇ ਜਿਸ ਤਰ੍ਹਾਂ ਹਾਂ ਬਿਲਕੁਲ ਇਨਾਮ ਵੀ ਦਿੱਤੇ ਜਾ ਰਹੇ ਕਿ ਖੇਤਾਨਾ ਨੂੰ ਹਰ ਰੋਜ਼ ਇੱਕ ਆਈਫੋਨ ਦਿੱਤਾ ਜਾਏਗਾ ਔਰ ਪਲੱਸ ਇਹ ਜਿਹੜਾ ਸਾਡਾ ਇਹ ਗ੍ਰੈਂਡ ਮਤਲਬ ਪ੍ਰਾਈਜ਼ ਹੈਗਾ ਆਈਫੋਨ ਡੇਲੀ ਔਰ ਪਲੱਸ ਇਹਨਾਂ ਨੂੰ ਹੋਰ ਖੇਤੀਬਾੜੀ ਨਾਲ ਸੰਬੰਧਿਤ ਜਿਸ ਤਰ੍ਹਾਂ ਰੋਟਾਵੇਟਰ ਪੋਟੈਟੋ ਡਿਗਰ ਇਸ ਤਰ੍ਹਾਂ ਦੇ ਕੁਝ ਹੈਗੇ ਨੇ ਔਰ 1000 ਇਨਾਮ ਅਸੀਂ ਹੋਰ ਹਰ 10 10 15 15 ਮਿੰਟ ਬਾਅਦ ਕੱਟ ਰਹੇ ਬਿਲਕੁਲ ਡੇਰੀ ਦੇ ਨਾਲ ਵੀ ਜੋ ਲੇਟੈਸਟ ਮਸ਼ੀਨਰੀ ਹੈ ਸਾਨੂੰ ਚਾਹੀਦੀ ਆਟੋਮੇਸ਼ਨ ਉਹ ਵੀ ਇੱਥੇ ਆਵੇਲੇ